ਮਾਤਾ ਧੁੱਪੇ ਬੈਠੀ ਆ?
ਆਹੋ ਪੁੱਤ, ਧੁੱਪ ਵਾਹਵਾ ਲੱਗੀ ਸੀ, ਮੈਂ ਕਿਹਾ ਚੱਲ ਇੱਥੇ ਜਰਾ ਸੇਕਦੀ ਧੁੱਪ।
ਉਹ ਕੁੜਮ ਤੇਰੇ ਲੱਗੇ ਆ ਹੁਣ ਛੱਡਣ ਸੰਦੀਪ ਨੂੰ, ਤੇ ਮੈਂ ਸ਼ਹਿਰੋਂ ਸਮਾਨ ਥੋੜਾ ਬੜਾ ਲੈ ਆਵਾਂ।
ਹੁਣ ਚੱਲ ਕੋਈ ਨਹੀਂ, ਲੈ ਆ ਤੂੰ ਸੌਦਾ।
ਤੇ ਕੀ ਕੀ ਲੈ ਕੇ ਆਵਾਂ?
ਲੈ ਆ ਜੋ ਚਾਹ ਨਾਲ ਰੱਖਣਾ ਵਾ, ਉਹ ਲੈ ਆ।
ਤੇ ਗੰਢੇ ਗੁੰਡੇ ਹੈਗੇ ਆ, ਆਲੂ ਉਲੂ ਵੀ ਇਹੋ ਜ਼ਿਆਦਾ ਪੈਂਦੇ ਆ?
ਆਹੋ, ਉਹ ਨ- ਸਭ ਕੋ ਹੈਗਾ ਵਾ, ਤੂੰ ਚਾਹ ਦਾ ਸਮਾਨ ਜਾ ਕੇ ਲੈ ਆ ਇੱਕ।
ਨਹੀਂ ਅੱਛਾ, ਚੱਲ ਮੈਂ ਜਾਂਦਾ।
ਹਾਂ।
ਸ਼ੁਕਰ ਆ ਮੰਮੀ ਜੀ, ਕੀ ਆਂਦੇ ਹੁੰਦੇ ਆ ਵੀ ਸਵੇਰ ਦਾ ਭੁੱਲਿਆ ਸ਼ਾਮ ਨੂੰ ਮੁੜ ਆਏ ਤੇ ਉਹਨੂੰ ਭੁੱਲਿਆ ਨੀ।
ਘਰ ਆਹੋ, ਤੇ ਉਹ ਭੁੱਲਿਆ ਨਹੀਂ ਹੁੰਦਾ।
ਸਹੀ ਗੱਲ ਆ, ਬੜੀ ਖੁਸ਼ੀ ਹੋਈ ਹੈ ਸੁਣ ਕੇ ਵੀ ਭਾਜੀ ਹੁਣੀ ਛੱਡਣ ਆਉਣ ਲੱਗੇ ਆ।
ਹਾਂ। ਚੰਗਾ ਹੀ ਆ, ਆਪਣੇ ਘਰ ਆ ਜੇ ਚੱਲ। ਓਦਾਂ ਤੇ ਜਿੱਦਾਂ ਮਰਜ਼ੀ ਲੜਦੀ ਆ ਨਾ ਸਿੰਮਾ, ਮੇਰਾ ਤੇ ਉਦਾਂ ਦਾ ਜੀ ਨਹੀਂ ਲੱਗਣ ਡਿਆ।
ਜੀ ਕਿੱਥੋਂ ਲੱਗਣਾ ਵਾ? ਰੋਣ ਝੋਣ ਤੇ ਹਰ ਇੱਕ ਘਰ ਵਿੱਚ ਹੁੰਦੀ ਆ। ਹੈਂ, ਇਹਦਾ ਮਤਲਬ ਇਹ ਥੋੜਾ ਵੀ ਘਰ ਦਾ ਜੀ ਘਰ ਛੱਡ ਕੇ ਚੱਲ ਜੇ। ਤਾਂ ਕਿੰਨਾ ਕੁ ਅਗਲੇ ਨੇ ਸਮਝਾਇਆ ਬੁਝਾਇਆ, ਕਿੱਦਾਂ ਕਿੱਦਾਂ ਨਹੀਂ, ਆਉਣਗੇ ਤੇ ਪਤਾ ਲੱਗੂਗਾ।
ਨਹੀਂ, ਸਿਆਣੇ ਆ ਉਹਦਾ ਭਰਾ ਭਰਜਾਈ, ਬਥੇਰਾ ਸਮਝਾਇਆ ਹੋਣਾ ਉਹਨਾਂ ਨੇ।
ਚਲੋ ਵਧੀਆ ਗੱਲ ਆ, ਆਪਣੇ ਘਰ ਆਊਗੀ ਤੇ ਆਪਣੇ ਬੱਚੇ ਸਾਂਭੂਗੀ। ਮੁੰਡੇ ਦਾ ਮੂੰਹ ਮਾਸਾ ਕੁ ਜਿੰਨਾ ਹੋਇਆ, ਬੇਸ਼ੱਕ ਉਹਨੂੰ ਭਾਵੇਂ ਨਹੀਂ ਰੋਂਦਾ, ਨਹੀਂ ਯਾਦ ਕਰਦਾ ਵੀ ਚੱਲ ਆਪਣੇ ਘਰ ਦੇ ਪਰਿਵਾਰ ਦੇ ਵਿੱਚ ਹੀਗਾ ਬੱਚਾ ਵਾ, ਖਾਣ ਪੀਣ ਨੂੰ ਮਿਲਦਾ ਵਾ, ਲਾਲਚ ਨੂੰ ਲੱਗਾ ਰਿਹਾ ਵਾ, ਪਰ ਮਾਂ ਤੇ ਮਾਂ ਹੀ ਹੁੰਦੀ ਹੈ ਨਾ।
ਆਹੋ, ਨਹੀਂ ਚੱਲ ਆਪਣੇ ਤਿਆਰ ਕਰਕੇ ਘਲਾਇਆ ਕਰ।
ਭਾਈ ਚਲ ਗਏ ਆ ਚਾਹ ਪਾਣੀ ਦਾ ਸਮਾਨ ਲੈਣ।
ਆਹੋ, ਮੈਨੂੰ ਪੁੱਛਦਾ ਸੀ, ਪਤਾ ਤੇ ਉਹਨੂੰ ਸਾਰਾ ਹੀ ਆ, ਕਦੇ ਜਾਣ ਕੇ ਮੈਨੂੰ ਐਵੇਂ ਪੁੱਛਦਾ ਫਿਰਦਾ।
ਚੱਲ ਹੱਸਾ ਪੁੱਛਣ ਦਾ ਫਰਜ਼ ਵਾ ਉਹਨਾਂ ਦਾ।
ਪਤਾ ਹੀ ਆ ਉਹਨੂੰ ਕਿ ਜੋ ਚਾਹ ਨਾ ਰੱਖੀਦਾ ਵਾ।
ਕੱਲ ਮੈਂ ਮਾਤਾ ਨੂੰ ਵੀ ਦੱਸਿਆ ਸੀ ਤੇ ਇਹਨੇ ਮੇਰੀ ਗੱਲ ਦਾ ਗੌਰ ਨਹੀਂ ਕੀਤਾ।
ਹਾਂ।
ਹੁਣ ਮੈਂ ਸਮਾਨ ਸਮੂਨ ਲੈ ਆਇਆ ਥੋੜਾ ਬੜਾ, ਤੇ ਉਹ ਕੁੜਮ ਤੇਰੇ ਆਉਣ ਡੇ ਹੀ ਛੱਡਣ ਉਹਨੂੰ, ਸੰਦੀਪ ਨੂੰ।
ਅੱਛਾ। ਹਾਂ।
ਤੇ ਕਿੱਦਾਂ ਕਰਨੀ ਫਿਰ?
ਕਿੱਦਾਂ ਕਰਨੀ ਕਰਨੀ ਆ?
ਹੁਣ ਘਰ ਆਇਆ ਨੂੰ ਤੇ ਮਾੜਾ ਕਹਿ ਨਹੀਂ ਜਾਣਾ, ਤੇ ਅਸੀਂ ਤੇ ਅੱਗੇ ਵੀ ਨਹੀਂ ਗੇ ਮਾੜੇ।
ਆਹੋ, ਨਹੀਂ ਅਸੀਂ ਕੀ ਕਹਿਣਾ ਉਹਨਾਂ ਨੂੰ, ਛੱਡ ਜਾਣਗੇ।
ਸਾਡੇ ਨੰਬਰ ਹੀ ਘਟਣੇ ਆ ਜੇ ਅਸੀਂ ਮਾੜੇ ਬਣ ਗਏ ਤੇ।
ਹੂੰ।
ਹੂੰ।
ਉਹ ਛੱਡ ਜਾਣ।
ਚਲੋ ਵੇਖੋ, ਆਪ ਹੀ ਗਈ ਆ, ਆਪ ਹੀ ਛੱਡ ਦੇਣਾ, ਅਸੀਂ ਤੇ ਗਏ ਨਹੀਂ ਲੈਣ।
ਆਹੋ, ਚਲੋ ਠੀਕ ਆ, ਆਪਣੇ ਘਰ ਹੀ ਚੰਗਾ ਵਾ।
ਦੇਖਦੇ ਹੁੰਦੇ ਆ ਨਾ ਪੰਪ ਦਿੱਤਾ।
ਆ ਗਏ।
ਹਾਂਜੀ, ਸਤਿ ਸ਼੍ਰੀ ਅਕਾਲ।
ਅੱਛਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਾਜੀ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ, ਹੋਰ ਠਾਕ ਆ?
ਹੋਰ ਸੁਣਾਓ ਕਿੱਦਾਂ? ਠੀਕ? ਵਧੀਆ ਵਧੀਆ, ਬਹੁਤ ਵਧੀਆ, ਠੀਕ ਠਾਕ ਆ।
ਬੈਠੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ, ਵਧੀਆ।
ਸਤਿ ਸ੍ਰੀ ਅਕਾਲ, ਕੀ ਹਾਲ ਆ ਓਏ? ਤੇਰਾ ਦਿਲ ਲੱਗ ਗਿਆ ਮੇਰੇ ਤੋਂ ਬਿਨਾਂ?
ਸਤਿ ਸ਼੍ਰੀ ਅਕਾਲ।
ਹੈਂ, ਤੂੰ ਫੋਨ ਫਾਨ ਹੀ ਕਰ ਲੈਣਾ ਆਉਣ ਲੱਗਾ।
ਸਤਿ ਸ਼੍ਰੀ ਅਕਾਲ ਭਾਈ।
ਉਹ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚਲੋ ਬੈਠੋ।
ਤੂੰ ਮੈਨੂੰ ਫੋਨ ਕਰਦਾ ਵਾ, ਤੂੰ ਉਦੋਂ ਦਾ ਫੋਨ ਫਾਨ ਨਹੀਂ ਕੀਤਾ ਤੂੰ ਵੀ।
ਹਾਂ, ਠੀਕ ਠਾਕ ਆ ਪੁੱਤ, ਵਧੀਆ। ਤੁਸੀਂ ਸੁਣਾਓ ਆਪਣਾ?
ਵਧੀਆ ਵਧੀਆ, ਠੀਕ ਠਾਕ ਆਪਣਾ ਵੀ।
ਹਾਂ, ਹੋਰ ਘਰ ਪਰਿਵਾਰ ਰਾਜੀ ਬਾਜੀ ਆ?
ਸਭ ਵਧੀਆ, ਠੀਕ ਠਾਕ, ਵਧੀਆ।
ਫੋਨ ਬੰਦ ਕਿਉਂ ਕੀਤਾ ਵਾ?
ਵਧੀਆ ਚਾਹੀਦਾ।
ਤੁਸੀਂ ਸੁਣਾਓ?
ਹਾਂ, ਠੀਕ ਠਾਕ ਆ ਪੁੱਤ, ਵਧੀਆ ਵਾ।
ਹਾਂ,
ਹੋਰ ਮਾਸਟਰ ਜੀ, ਕੀ ਹਾਲ ਚਾਲ ਜੇ?
ਸਭ ਰਾਜੀ ਬਾਜੀ ਆ, ਸੁਣਾਓ ਤੁਸੀਂ, ਪਰਿਵਾਰ ਰਾਜੀ ਬਾਜੀ ਆ?
ਵਧੀਆ ਵਧੀਆ, ਸਭ ਠੀਕ ਠਾਕ, ਬਾਬੇ ਦੀ ਕਿਰਪਾ ਜੀ।
ਅੱਛਾ, ਕਿਰਪਾ ਚਾਹੀਦੀ ਆ।
ਤੇ ਮੈਂ ਕਿਹਾ ਵੀ ਸੰਦੀਪ ਨੂੰ ਸਾਡਾ ਹੀ ਆ, ਦੋ ਤਿੰਨ ਦਿਨ ਹੋ ਗਏ ਆ।
ਅੱਛਾ,
ਤੇ ਮੈਂ ਕਿਹਾ ਕੁਲਵਿੰਦਰ ਨਾਲ ਗੱਲਬਾਤ ਕੀਤੀ, ਗੱਲ ਹੋਈ ਸਾਡੀ।
ਚਲੋ ਠੀਕ ਆ, ਨਾ ਹੀ ਕਢਾਇਆ ਤੇ ਨਾ ਹੀ ਗਏ ਲੈਣ, ਰੀਹ ਲੱਥ ਗਈ ਆ ਤੇ ਆ ਗਈ ਆ।
ਨਹੀਂ, ਕੋਈ ਪੁੱਛ ਕੇ ਨਹੀਂ ਗਈ ਤੁਹਾਨੂੰ?
ਪੁੱਛ ਕੇ ਸਾਨੂੰ ਕੀ ਜਾਣਾ ਵਾ, ਪੁੱਛ ਕੇ ਜਦੋਂ ਜ- ਗਈ ਹੋਊ ਅਸੀਂ ਤੁਹਾਨੂੰ ਦੱਸ ਦੇਣਾ ਸੀ ਵੀ ਆਉਣ ਡਈ ਆ।
ਹਾਂ
ਅਸੀਂ ਤਦੇ ਨਹੀਂ ਨਾਂ ਲਿਆ ਤੁਹਾਡੇ ਕੋਲ ਵੀ ਆਈ ਆ ਕਿ ਨਹੀਂ ਆਈ। ਤੁਸੀਂ ਇਹ ਕੀਤਾ ਫੋਨ ਕੱਲ੍ਹ ਕਿਤੇ ਕੁਲਵਿੰਦਰ ਨੂੰ, ਮੈਨੂੰ ਤਾਂ ਉਸ ਗੱਲ ਦਾ ਵੀ ਨਹੀਂ ਪਤਾ।
ਹਾਂ, ਕੁਲਵਿੰਦਰ ਨਾਲ ਕੱਲ ਮੇਰੀ ਗੱਲ ਹੋਈ ਤੇ ਕਹਿੰਦੇ ਨਿੱਕਾ ਜਿਹਾ ਘਰੇਲੂ ਕੋਈ ਸਾਡਾ ਆਪਸੀ ਝਗੜਾ ਹੋ ਗਿਆ ਥੋੜਾ ਜਿਹਾ, ਕੋਈ ਕਮੇਟੀ ਕਮੂਟੀ ਦਾ ਕਹਿਣ ਦੇ ਕੋਈ।
ਅੱਛਾ,
ਤੇ ਮੈਂ ਵੀ ਕਿੱਡੀ ਕੁ ਵੱਡੀ ਗੱਲ ਆ, ਤੁਸੀਂ ਰੁੱਸ ਕੇ ਕਿਉਂ ਆਈ ਆ?
ਕਮੇਟੀ ਦੀ ਗੱਲ ਤਾਂ ਕੋਈ ਵੱਡੀ ਨਹੀਂ ਗੀ, ਪਰ ਜਦੋਂ ਪਾਈ ਸੀ ਉਦੋਂ ਵੀ ਘਰ ਦੱਸਣਾ ਚਾਹੀਦਾ, ਜਦੋਂ ਇਹਨੇ ਚੁੱਕੀ ਉਦੋਂ ਵੀ ਘਰ ਦੱਸਣਾ ਚਾਹੀਦਾ। ਪਰਿਵਾਰ ਦੇ ਵਿੱਚ ਗੱਲ ਤੇ ਇਹਨੂੰ ਕਰਨੀ ਚਾਹੀਦੀ ਆ ਨਾ।
ਚਲੋ ਤੁਸੀਂ ਸਾਰਾ ਸੂਝਵਾਨ ਪਰਿਵਾਰ ਵਾ, ਵੀ ਏਡੀ ਵੱਡੀ ਗੱਲ ਹੋਈ ਜੇ ਤੂੰ ਘਰੇ ਗੱਲ ਰੱਖਦੇ ਘਰੇ ਰਹਿ ਜਾਂਦੀ, ਪਰ ਫਿਰ ਵੀ ਮੈਂ ਕਿਹਾ ਨਹੀਂ, ਸਾਡਾ ਹੱਕ ਬਣਦਾ ਵੀ ਅਸੀਂ ਇਹਨੂੰ ਛੱਡ ਕੇ ਆਈਏ ਇਹਦੇ ਘਰ।
ਘਰ ਅਸੀਂ ਤੇ ਰੱਖਣ ਨੂੰ ਨਹੀਂ ਨਾ ਘਲਾਇਆ ਹੀ ਆ ਤੇ ਨਾ ਇਹਨੂੰ ਅਸੀਂ ਆਖਿਆ ਹੀ ਆ ਵੀ ਜਾ, ਆਪਣੇ ਆਪ ਹੀ ਕੱਪੜੇ ਪਾ ਕੇ ਚੱਲ ਗਈ ਆ, ਗੱਲ ਮੁੱਕ ਝਗੜਾ ਪਾ ਪਿਆ।
ਕਿਉਂ ਸੰਦੀਪ, ਸਹੀ ਕਹਿੰਦੇ ਮਾਸੜ ਨਹੀਂ?
ਦੇਖੋ ਭਾਜੀ, ਤੁਹਾਡੀ ਗੱਲ ਰੁਕਦੀ ਆ, ਤੁਸੀਂ ਦੋਵੇਂ ਜਣੇ ਗੱਲਾਂ ਕਰਨੇ ਇਹ ਚੰਗਾਰਾ ਦਿੱਤਾ।
ਨਹੀਂ ਦਿੱਤਾ।
ਜਦੋਂ ਵੱਡਾ ਬੰਦਾ ਗੱਲ ਕਰਦਾ ਹੋਵੇ, ਸਾਡਾ ਫਰਜ਼ ਨਹੀਂ ਹੈਗਾ ਗੱਲਾਂ ਕਰਨ ਦਾ।
ਫੇਰ ਵੀ ਮੈਂ ਸੰਦੀਪ ਨੂੰ ਪੁੱਛ ਲਾਂ ਵੀ ਮਾਸੜ ਨੂੰ ਕਹਿਣੇ ਗੱਲਾਂ ਇਤਨਾ ਲਾਈ ਜਾਣ ਇਲਜ਼ਾਮ।
ਪਰ ਇਹਨੇ ਕੰਮ ਇਹ ਕੀਤਾ ਤੇ ਮੈਨੂੰ ਜੋਰੇ ਨੇ ਦੱਸਿਆ ਤੇ ਫੇਰ ਹੀ ਸਾਰੀ ਗੱਲ ਦਾ ਪਤਾ ਲੱਗਾ ਤੁਹਾਨੂੰ। ਮੈਂ ਫੋਨ ਤੇ ਤੇ ਦੱਸੀ ਸੀ ਗੱਲ।
ਚਲ ਭਾਈ, ਮੈਂ ਉਹ ਗੱਲ ਨਹੀਂ ਕਹਿੰਦਾ, ਤੁਸੀਂ ਵੀ ਸਿਆਣੇ ਬਣੋ ਥੋੜਾ ਬਹੁਤ।
ਉਹ ਨਹੀਂ ਗੱਲ ਕੋਈ ਨਹੀਂ KULWINDER SINGH, ਚਲੋ ਆਪਣੇ ਘਰ ਹੀ ਆਈ ਆ, ਕੋਈ
ਉਹ ਚਲੋ
ਇੱਕ ਮਿੰਟ ਰੁਕਿਓ।
ਗੱਲ ਨਹੀਂ।
ਇਹਦਾ ਆਪਣਾ ਘਰ ਵਾਰ ਹੈ।
ਅਸੀਂ ਤੈਨੂੰ ਕਿਹੜਾ ਘਲਾਇਆ।
ਸੀ, ਠੀਕ ਹੈ ਨਾ? ਗਈ ਤੂੰ ਆਪਣੀ ਮਰਜ਼ੀ ਨਾਲ, ਤੂੰ ਪੁੱਤ ਆਪਣੇ ਘਰ ਆ ਗਈ ਆ, ਬੜਾ ਵਧੀਆ ਵਾ, ਕੋਈ ਗੱਲ ਨਹੀਂ। ਤੇ KULWINDER SINGH ਤੂੰ ਵੀ ਰਲ ਮਿਲ ਕੇ ਰਹੋ, ਕੋਈ ਗੱਲ ਨਹੀਂ ਗੀ।
ਉਹ ਮੈਂ ਡੈਡੀ ਜੀ ਰਲ ਮਿਲ ਕੇ ਰਹਿਣਾ ਵਾ। ਮੈਂ ਕਹਿੰਦਾ ਵਾ ਵੀ ਬਾਹਰ ਨਾ ਕਿਸੇ ਨੂੰ ਪਤਾ ਲੱਗੇ ਘਰ ਦੀ ਗੱਲ ਦਾ, ਤੇ ਤੇ ਬਾਹਰ ਸਾਰਾ ਪਤਾ ਵਾ, ਕਮੇਟੀ ਖਾ ਗਈ ਆ, ਦੁੱਧ ਤੇ ਪੈਸੇ ਖਾ ਗਈ, ਲੋਕੀ ਕਰਨ ਹੈ ਤੇ ਨਗੂਣੀਆਂ ਗੱਲਾਂ, ਨਿੱਕੀ ਨਿੱਕੀਆਂ ਗੱਲਾਂ ਵਾ।
ਇੱਕ ਮਿੰਟ KULWINDER SINGH, ਤੇਰੀ ਗੱਲ ਰੁਕਦੀ ਆ। ਸਾਰਾ ਉੱਤੇ ਚਿੱਕੜ ਨਾ ਸੁੱਟੀ ਜਾਓ, ਤੁਸੀਂ ਵੀ ਥੋੜਾ ਬਹੁਤਾ ਕੰਪਰੋਮਾਈਜ਼ ਕਰੋ ਉਹਨਾਂ।
ਉਹ ਕੰਪਰੋਮਾਈਜ਼ ਕਰਨ ਦੇ ਭਾਜੀ ਹੋਣੇ ਅਸੀਂ ਕਦੇ ਹਫ਼ਤੇ ਦੇ ਬਾਅਦ ਇੱਕ ਦਿਨ ਛੁੱਟੀ ਮਿਲਦੀ ਹੈ, ਤੁਹਾਨੂੰ ਪਤਾ ਟਰੱਕ ਦੇ ਕੰਮ ਤੋਂ ਟਾਈਮ ਕਿੱਥੇ ਮਿਲਦਾ, ਉਹਦਿਆਂ ਨੂੰ ਲੜਾਈ ਪਾਈ ਹੁੰਦੀ ਕੋਈ ਨਾ ਕੋਈ।
ਚਲੋ ਤੁਸੀਂ ਪੜ੍ਹੇ ਲਿਖੇ ਸੂਝਵਾਨ ਪਰਿਵਾਰ ਤੁਹਾਡਾ ਸਾਰਾ, ਮਾਸੀ ਜੀ ਹੋਣੀ ਆ, ਤੁਹਾਡੇ ਵੱਡੇ ਭਰਜਾਈ ਜੀ, ਜਿਹੜੇ ਵੱਡੇ ਭਾਈ ਸਾਡੇ ਬਾਹਰ ਵਾ, ਤੁਸੀਂ ਸੂਝਵਾਨ ਪਰਿਵਾਰ ਸਾਰਾ ਆਪਣਾ ਝੱਗਾ ਚੁੱਕਿਆ ਢਿੱਡ ਨੰਗਾ ਹੁੰਦਾ ਵਾ, ਤੇ ਆਪਣੀ ਗੱਲ ਘਰੇ ਰੱਖੋ ਆਪਣੇ, ਠੀਕ ਆ ਨਾ? ਮੈਂ ਇਹੋ ਕਹਿਣਾ ਚਾਹੁੰਦਾ ਵਾਂ।
ਅਸੀਂ ਤੇ ਇਹ ਗੱਲ ਆਨੇ ਆ ਵੀ ਰਲ ਮਿਲ ਕੇ ਰਹੇ। ਇਹ ਹੁਣ ਵਿੱਚ ਚਲਾਕੀਆਂ ਜਿਹੀਆਂ ਕਰਨ ਲੱਗ ਪੈਂਦੀ। ਚਲਾਕੀਆਂ ਅੱਜ ਕੱਲ੍ਹ ਸਾਰੇ ਜਾਣਦੇ ਆ ਵੀ ਕੌਣ ਚਲਾਕੀ ਕਰਦਾ ਤੇ ਕੌਣ ਨਹੀਂ ਕਰਦਾ।
ਮਾਸਾ ਤੁਹਾਡੀ ਗੱਲ ਇੰਨੀ ਜ਼ਿਆਦਾ ਨਹੀਂ ਜਿੰਨੀ ਇਹਦੀ ਕਹਿੰਦੇ ਵੀ ਪ- ਮਾਸੀ ਦੀ ਤੇ ਭਰਜਾਈ ਇਹਨਾਂ ਦੀ ਗੱਲ ਵਾ। ਕਹਿੰਦੇ ਇਹ ਵੀ ਥੋੜਾ ਸਾਨੂੰ ਮਾਰ ਦਿੰਦੀ, ਨੋਰੇ ਮਾਰਦੀ ਰਹਿੰਦੀ ਆ। ਤੁਸੀਂ ਥੋੜਾ ਜਿਹਾ ਆਪਣੇ ਹਿਸਾਬ ਨਾਲ ਰਹੋ, ਮਿਲ ਜੁਲ ਕੇ ਤਿੰਨੇ ਜਾਣੀਆਂ ਰਹੋ।
ਉਹ ਇਹਨੇ ਵੀ ਕੋਈ ਨਾ ਕੋਈ ਤੁਹਾਨੂੰ ਦੱਸਣਾ ਹੀ ਜਾ ਕੇ, ਦੋ ਤਿੰਨ ਦਿਨ ਉੱਥੇ ਕਿਹੜੀ ਵਿਹਲੀ ਰਹੀ ਹੋਣੀ, ਕੰਨ ਹੀ ਭਰਦੀ ਰਹੀ ਹੋਣੀ ਆ।
ਤੇ ਨਹੀਂ ਚਲੋ ਮੈਂ ਇਹਨਾਂ ਦੀ ਗੱਲਾਂ ਦੇ ਵਿੱਚ ਨਹੀਂ ਆਉਂਦਾ, ਮੈਂ ਦੋਵਾਂ ਪਰਿਵਾਰਾਂ ਨੂੰ ਜੋੜ ਕੇ ਖੁਸ਼ ਹਾਂ। ਆਪਾਂ ਨਹੀਂ ਕਹਿੰਦੇ ਸਾਡੇ ਕੋਲ ਘਰ ਬੈਠੀ ਰਵੇ, ਇਹ ਆਪਣੇ ਘਰ ਰਹੂਗੀ, ਸਾਨੂੰ ਵੀ ਥੋੜੀ ਬਹੁਤੀ ਇੱਜ਼ਤ ਮਿਲੂਗੀ।
ਗੱਲ ਇੱਕ ਪੁੱਤ ਕਮੇਟੀ ਦੀ ਨਹੀਂ, ਗੱਲਾਂ ਬੜੀਆਂ ਘਰ ਦੇ ਵਿੱਚ ਹੋਰ ਵੀ ਹੁੰਦੀਆਂ ਵਾ, ਪਰ ਅਸੀਂ ਤੁਹਾਡੇ ਤੱਕ ਪਹੁੰਚਾਈਆਂ ਹੀ ਨਹੀਂ ਗੀਆਂ।
ਚਲੋ ਮਾਸੀ ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਨਹੀਂ ਪਹੁੰਚਾਈਆਂ, ਪਰ ਤੁਸੀਂ ਆਪਣੀ ਗੱਲ ਆਪਣੇ ਘਰ ਦਾ ਆਪਣੇ ਵਧੀਆ ਤਰੀਕੇ ਨਾਲ ਦੋਵਾਂ ਨੂੰ ਸੰਭਾਲੋ ਨਾ, ਸੰਭਾਲ ਕੇ ਰੱਖੋ।
ਤੇ ਦੂਜੀ ਗੱਲ ਇਹ ਵੀ ਸਾਰੀ ਵੱਡੀ ਭੈਣ ਨੂੰ ਸਾਰੀਆਂ ਗੱਲਾਂ ਦਾ ਪਤਾ ਵਾ।
ਨਹੀਂ ਉਹਨੂੰ ਦਵਿੰਦਰ ਨੂੰ ਪਤਾ, ਉਹ ਵੀ ਸਮਝਦਾਰ ਕੁੜੀ ਆ, ਉਹ ਕੋਈ ਗੱਲ ਨਹੀਂ ਹੈਗੀ, ਉਹ ਆਉਂਦੀ ਆ ਨਾ ਮਿਲਦੀ ਆ, ਸਾਰਾ ਕੁਝ ਆਪਣਾ ਕਵਰ ਕਰ ਲੈਂਦੀ ਉਹ। ਇਹਨੂੰ ਵੀ ਸਮਝਾਇਆ ਸੀ ਸੰਦੀਪ, ਅੱਗੇ ਤੋਂ ਅਗਾਂਹ ਮੇਰੇ ਤੱਕ ਕੋਈ ਗੱਲ ਨਹੀਂ ਹੋਣੀ ਚਾਹੀਦੀ। ਮੈਂ ਇਹ ਗੱਲਾਂ ਨਹੀਂ ਸੁਣਿਆ। ਸਾਡਾ ਬਹੁਤ ਵਧੀਆ ਪਰਿਵਾਰ, ਨਿੱਘਾ ਸੁਭਾਅ ਦੇ ਸਾਡੇ ਮਾਸੜ ਹੋਣੀ ਆ, ਬਹੁਤ ਵਧੀਆ ਸੁਭਾਅ ਇਹਨਾਂ ਦਾ ਸਾਰੇ ਪਰਿਵਾਰ ਦਾ। ਬਾਕੀ
ਚਲੋ ਬਹੁਤ ਵਧੀਆ ਵਾ ਜਿਹੜਾ ਤੁਸੀਂ ਛੱਡਣ ਆ ਗਏ ਘਰ, ਬੜੀ ਸੋਹਣੀ ਗੱਲ ਵਾ। ਆਪਣਾ ਕੰਮ ਕਰੇ, ਕਾਰੋਬਾਰ ਕਰੇ, ਆਪਣੇ ਨਿਆਣੇ ਸਾਂਭੇ, ਸਾਨੂੰ ਬੜਾ ਚਾਅ ਵਾ ਘਰ ਆ ਗਈ ਆ।
ਬਿਲ- ਬਿਲਕੁਲ ਬਿਲਕੁਲ, ਕਿਉਂਕਿ ਬੱਚੇ ਪੜ੍ਹਨ ਡਏ ਆ, ਬੱਚਿਆਂ ਦੀ ਪੜ੍ਹਾਈ ਖਰਾਬ ਹੋਊਗੀ, ਇਹ ਦੂਜੇ ਦਿਨ ਬੈਗ ਚੁੱਕ ਕੇ ਤੁਰ ਪਊਗੀ ਤਾਂ ਉਹ ਵੀ ਚੰਗੀ ਗੱਲ ਨਹੀਂ। ਮੈਂ ਭਾਈ ਉਹਨਾਂ ਨੂੰ ਕਹਿਣਾ ਵਾ ਕਿ ਤੁਸੀਂ ਵੀ ਥੋੜਾ ਬਹੁਤਾ ਕੇਅਰ ਕਰੋ ਆਪਣੇ ਹਿਸਾਬ ਨਾਲ ਇਹਨਾਂ ਦੀ।
ਉਹ ਅਸੀਂ ਤੇ ਕੋਈ ਗੱਲ ਹੀ ਨਹੀਂ ਕਰਦੇ, ਦਹੀਂ ਦੇਣੀ ਆ ਕੇ ਕੀ ਬੰਦੇ ਨੇ ਗੱਲ ਕਰਨੀ ਤੇ ਆਉਂਦਿਆਂ ਨੂੰ ਤੇ ਕਲੇਸ਼ ਹੋਰ ਹੀ ਪਿਆ ਹੁੰਦਾ ਵਾ।
ਸੰਦੀਪ ਵੇਖ ਲਓ ਕੀ ਕਹਿੰਦਾ, ਮੈਂ ਗਾਂਹ ਇਹ ਗੱਲ ਨਹੀਂ ਸੁਣਨੀ ਚਾਹੁੰਦਾ ਇੱਥੇ।
ਤੁਸੀਂ ਛੱਡ ਕੇ ਗਏ ਜੇ, welcome, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਇਹਦਾ ਆਪਣਾ ਘਰ ਵਾ, ਆਪਣੇ ਘਰ ਰਾਜੀ ਬਾਜੀ ਰਹਿਣ ਸਾਰੇ ਜਾਣੇ, ਅਸੀਂ ਤੇ ਇਹੋ ਰੱਬ ਕੋਲ ਸੁੱਖ ਮੰਗਦੇ ਆ।
ਚਲੋ ਅਸੀਂ ਵੀ ਮਹਾਰਾਜ ਕਰੀ ਇਹੋ ਜਿਹੇ ਚਾਹੁੰਦੇ, ਤੁਸੀਂ ਮਿਲ ਜੁਲ ਕੇ ਰਹੋ ਸਾਰਾ ਪਰਿਵਾਰ।
ਚੱਲ ਅਸਾ ਭਾਜੀ, ਐਵੇਂ ਨਾ ਤੁਸੀਂ ਟੈਨਸ਼ਨ ਲਈ ਜਾਓ, ਇਹ ਪਰਿਵਾਰ ਦੇ ਸਿਰ ਤੇ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਆ।
ਚਲੋ ਵਧੀਆ ਗੱਲ ਵਾ, ਤੁਹਾਡੇ ਸਾਰੇ ਪਰਿਵਾਰ ਦੇ ਸਿਰ ਤੇ ਅਸੀਂ ਉੱਥੇ ਰਵਾਂਗੇ ਵਧੀਆ ਤਰੀਕੇ ਨਾਲ, ਸਾਨੂੰ ਇੱਜ਼ਤ ਮਿਲੂਗੀ ਤੇ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਆ। ਬਾਕੀ ਮੈਂ ਤੇ ਚਾਹੁੰਦੀ ਵੀ ਆ ਵੀ ਇਹ ਇਕੱਲੀ ਰਵੇ, ਅਸੀਂ ਤਾਂ ਹਮੇਸ਼ਾ ਰਲ ਕੇ ਰਹਿਣਾ ਚਾਹੁੰਦੇ ਆ।
ਵਧੀਆ ਗੱਲ, ਭੈਣਾਂ ਭਰਾ ਮਿਲ ਕੇ ਰਹੋ ਤੇ ਇਹਨਾਂ ਨੂੰ ਸੁੱਖ ਮਿਲੂਗਾ ਸਾਰਿਆਂ ਨੂੰ ਤੇ ਸਾਨੂੰ ਵੀ ਸੁੱਖ ਵਾ।
ਚੱਲ ਕੋਈ ਗੱਲ ਨਹੀਂ, ਜੋ ਹੋ ਗਿਆ ਸੋ ਹੋ ਗਿਆ, ਮਿੱਟੀ ਪਾਓ ਤੇ ਪਿਛਲੀ ਕੋਈ ਗੱਲ ਨਹੀਂ ਹੁਣ ਕਰਨੀ। ਸੰਦੀਪ ਚੱਲ ਉੱਠ, ਪਾਣੀ ਧਾਣੀ ਫੜਾਈਏ, ਏਦਾਂ ਥੋੜਾ ਹੀ ਬੈਠੇ ਗੱਲਾਂ ਕਰੀ ਜਾਣੀਆਂ ਵਾ। ਗੁੱਸਾ ਗੁੱਸਾ ਛੱਡੀ ਦਾ ਹੀਦਾ। ਚੱਲ ਉੱਠ ਮੇਰੀ ਭੈਣ।
ਜਾ ਲਿਆਓ, ਚਲੋ ਸਾਰਿਆਂ ਨੂੰ ਪਾਣੀ।
ਸਾਰੇ ਮਿਲ ਜੁਲ ਕੇ ਰਿਹਾ ਕਰੋ ਤੇ ਸਾਨੂੰ ਵੀ ਇੱਜ਼ਤ ਮਿਲੇ ਥੋੜੀ ਬਹੁਤੀ।
ਮਾਸੀ ਜੀ, ਤੁਸੀਂ ਵੀ ਇਹਨਾਂ ਨੂੰ ਸਮਝਾਇਆ ਕਰੋ।
ਸਮਝਾਈਦਾ ਤੇ ਪੁੱਤ ਬਥੇਰਾ ਵਾ, ਕੋਈ ਨਹੀਂ, ਜੋ ਹੋ ਗਿਆ ਪਿੱਛੇ ਠੀਕ ਵਾ, ਹੁਣ ਗਾੜੀ ਆਪੇ ਸਮਝਣਗੀਆਂ ਹੀ ਤੇ।
ਚਲੋ ਵਧੀਆ ਵਧੀਆ, ਚਲੋ।
ਚਲੋ ਆਓ ਅੰਦਰ ਬਹਿਨੇ ਆ ਜਾਓ। ਆ ਜਾਓ ਅੰਦਰ ਆ ਜਾਓ। ਉਧਰ ਦੇਣਾ ਹੈ ਭਾਜੀ ਉਹਨਾਂ ਨੂੰ ਪਹਿਲਾਂ।
ਮੈਂ ਤੂੰ ਮੈਂ ਦਿੰਨੀ ਆ ਤੁਸੀਂ ਕਰੋ।
ਮਾਸੀ, ਇੰਨੀ ਖੇਚਲ ਕਾਹਤੋਂ ਕੀਤੀ ਤੁਸੀਂ?
ਖੇਚਲ ਕਾਹਦੀ ਆ ਪੁੱਤ, ਕੋਈ ਨਹੀਂ, ਪੀਣ ਨੂੰ ਬਣਿਆ, ਪੀਣਾ ਨੀ ਗਾ।
ਚਲੋ ਉਹ ਤੁਹਾਡੀ ਗੱਲ ਸਹੀ ਹੈ, ਪਰ ਇੰਨੀ ਖੇਚਲ ਨਹੀਂ ਨਾ ਕਰਨੀ ਤੁਸੀਂ।
ਕੋਈ ਗੱਲ ਨਹੀਂ, ਤਾਂ ਕੀ ਆ, ਖੇਚਲ ਕਾਹਦੀ ਆ।
ਡੈਡੀ ਜੀ, ਤੁਸੀਂ ਇੱਥੇ ਬੈਠੇ ਜੇ ਤੇ ਘਰ ਪ੍ਰਾਹੁਣੇ ਆਏ ਆ ਤੇ ਉਹਨਾਂ ਨੂੰ ਛੱਡਣ ਆਏ ਸੰਦੀਪ ਨੂੰ, ਤੇ ਉੱਥੇ ਦਸ ਮਿੰਟ ਬਹਿ ਜਾਂਦੇ ਉਹਨਾਂ ਲਾਗੇ।
ਉਹ ਕੋਈ ਨਹੀਂ, ਉੱਥੇ ਬਹੁਤ ਡੰਗਰਾਂ ਨੂੰ ਵੀ ਸਾਂਭਣਾ ਵਾ, ਘਰ ਵੀ, ਤੇ ਉਦੋਂ ਤੁਸੀਂ ਰਲ ਮਿਲ ਕੇ ਬ- ਬਹੁਤ ਜੇ ਉਹ ਆ ਗਏ ਭਲੇ ਮਾਨਸ ਲੈ ਕੇ ਤਾਂ ਠੀਕ ਆ, ਕੋਈ ਗੱਲ ਨਹੀਂ ਗੀ, ਵਧੀਆ ਹੀ ਹੋਇਆ ਵਾ।
ਤੇ ਪੱਠੇ ਜੋਰੇ ਨਹੀਂ ਪਾਉਂਦਾ ਹੁਣ? ਪੱਠੇ ਜੋਰਾ ਨਹੀਂ ਪਾਉਂਦਾ?
ਉਹ ਜੋਰਾ ਪਾਉਂਦਾ, ਜੋਰਾ ਕਿਸੇ ਕੰਮ ਕਢਾਇਆ ਵਾ।
ਤੇ ਆਹ ਪਰਾਲੀ ਦਾ ਢੇਰ ਏਡਾ ਕੀ ਕਰਨਾ ਵਾ, ਤੂੜੀ ਪਾਈ ਜਾਂਦੇ ਡੰਗਰਾਂ ਨੂੰ।
ਉਹ ਤੂੜੀ ਵੀ ਵਿੱਚ ਪਾਉਣੀ ਪੈਂਦੀ ਆ ਡੰਗਰਾਂ ਦਾ, ਅਹ, ਜਿਹੜਾ ਵਾ ਪੱਠਾ ਬਦਲ ਕੇ ਪਵੇ ਤੇ ਚੰਗਾ ਰਹਿੰਦਾ ਵਾ।
ਤੂੰ ਉਹ ਤਾਂ ਉੱਠ ਤੋਂ ਤੈਨੂੰ ਰੈਸਟ ਦੱਸੀ ਨਾ, ਮੁੜ ਕੇ ਘੱਟਾ ਪਕਾਣਾ ਤਾਂ ਆਪੇ ਜੋਰਾ ਪਾ ਲੂ ਪੱਠੇ। ਉੱਠ ਤਾਂ ਇੱਧਰ ਆ ਤੂੰ।
ਉਹ ਚੱਲ ਮੈਂ ਕੱਟੀਆਂ ਰੱਖ ਦਿੰਦਾ ਵਾ, ਬਾਕੀ ਉਹ ਆਪੇ ਪਾਉਂਦਾ ਰਹੂਗਾ। KULWINDER SINGH, ਇੱਕ ਤੈਨੂੰ ਮੈਂ ਗੱਲ ਦੱਸਾਂ, ਇਹਨਾਂ ਨਾਲ ਦਾ ਬੰਦਾ ਨਹੀਂ ਉਹ ਕੋਈ ਵੀ ਦੁਨੀਆ 'ਚ, ਜਿਹੜੇ ਆਪ ਕੁੜੀ ਨੂੰ ਇੱਥੇ ਘਰ ਲੈ ਆਏ ਆ, ਠੀਕ ਆ। ਉਹੋ ਜਿਹੇ ਬੰਦੇ ਹੁੰਦੇ ਤੇ ਸਾਨੂੰ ਸੱਦਦੇ ਉੱਥੇ ਪੰਚਾਇਤਾਂ ਦੇ ਵਿੱਚ ਵੀ ਸਾਡੀ ਕੁੜੀ ਰੁੱਸ ਕੇ ਆਈ ਆ, ਠੀਕ ਆ।
ਉਹ ਚੱਲ ਡੈਡੀ, ਅਸੀਂ ਕਿਹੜੀ ਘੱਲੀ ਸੀ।
ਭਾਵੇਂ ਘੱਲੀ ਚਾਹੇ ਨਹੀਂ ਘੱਲੀ, ਜੇ ਕੋਈ ਉਹੋ ਜਿਹਾ ਬੰਦਾ ਹੁੰਦਾ ਨਾ ਤੇ ਤੇਰੇ ਵੀ ਕੰਨ ਨੂੰ ਹੱਥ ਲਵਾ ਦਿੰਦਾ, ਤੈਨੂੰ ਮੈਂ ਦੱਸ ਦਿੰਦਾ ਗੱਲ। ਤਾਂ ਜਾ ਹੁਣ ਲਿਆ ਚਾਹ ਪਾਣੀ ਵਾਸਤੇ ਉਹਨਾਂ ਦਾ ਕਰ ਕੋਈ ਪਰੋਂ।
ਉਹ ਚਾਹ ਪਾਣੀ ਆ ਤੇ ਲਿਆਂਦਾ ਵਾ।
ਮੇਰੀ ਗੱਲ ਸੁਣ, ਥੋੜੀ ਜਿਹੀ ਉਹ ਨਾ ਗੁੱਸੇ ਵਾਲੀ ਆ, ਤੇ ਤੂੰ ਆਪਣੇ ਆਪ ਤੇ ਕੰਟਰੋਲ ਕਰੀ ਹੁਣ, ਤੂੰ ਨਾ ਹੁਣ ਗੁੱਸਾ ਕਰਕੇ ਬਹਿ ਜੀ ਕੋਈ।
ਮਾਤਾ, ਮੈਂ ਮੇਰਾ ਕੰਟਰੋਲ ਹੀ ਆ, ਮੇਰਾ ਪਹਿਲਾਂ ਵੀ ਕੰਟਰੋਲ ਹੀ, ਮੈਨੂੰ ਸਿਰਫ ਗੁੱਸਾ ਇਸੇ ਗੱਲ ਤੇ ਆ ਕਿ ਸਾਨੂੰ ਦੱਸਦੀ ਕਿਉਂ ਨਹੀਂ।
ਸੁਣ ਗੱਲ, ਘਰ ਟੁੱਟ ਜਾਂਦੇ ਆ, ਉੱਜੜ ਜਾਂਦੇ ਆ, ਜੁੜਦੇ ਬੜੇ ਔਖੇ ਆ।
ਮਾਤਾ, ਤੇਰੀ ਗੱਲ ਸਿਆਣੀ ਆ, ਚਲੋ ਵੇਖ ਲਓ ਕੀ ਕਰਦੀ ਆ। ਤੇ ਡੈਡੀ ਕਹਿੰਦਾ ਹੁਣ ਰੋਟੀ ਪਾਣੀ ਦਾ ਵੀ ਅਰੇਂਜ ਕਰਨਾ ਪੈਣਾ, ਤੇ ਮੈਂ ਫੇਰ ਸਮਾਨ ਲਿਆਵਾਂ ਜਾ ਕੇ।
ਰੋਟੀ ਪਾਣੀ ਖਵਾਲ ਕੇ ਘਲਾਉਣਾ ਵਾ, ਫੇਰ ਘਲਾਉਣਾ ਵਾ ਉਹਨਾਂ ਨੂੰ, ਓਦਾਂ ਨੀ ਗਾ ਘਲਾਉਣਾ।
ਮੈਂ ਤਾਂ ਆਖਿਆ ਚਾਹ ਪੀ ਕੇ ਚੱਲ ਜਾਣਗੇ, ਪਰ ਨਹੀਂ, ਰੋਟੀ ਦਾ ਅਰੇਂਜ ਕਰਨਾ ਪੈਣਾ ਵਾ।
ਆਹੋ, ਨਹੀਂ, ਰੋਟੀ ਦਾ ਤੁਸੀਂ ਕਰੋ, ਉਹਨੂੰ ਮੈਂ ਕਹਿੰਨੀ ਨਾ, ਸੰਦੀਪ ਨੂੰ ਵੀ ਤੇ ਸਿੰਮਾ ਨੂੰ ਵੀ, ਦੋਵਾਂ ਨੂੰ ਕਹਿੰਨੀ ਵੀ ਰੋਟੀ ਪਾਣੀ ਤਿਆਰ ਕਰੋ।
ਚੱਲ ਕਰੋ ਫਿਰ, ਮੈਂ ਜਾਨਾ ਵਾ, ਲੈ ਆਉਣਾ ਸ਼ਹਿਰੋਂ, ਦੋ ਮਿੰਟ ਲੱਗਣੇ ਬਹੁਤ, ਤੁਸੀਂ ਫਿਰ ਪ੍ਰਾਹੁਣੇ ਲਾਗੇ।
ਆਹੋ, ਚੱਲ ਜਾ। ਚਲੋ ਬਹਿਨੀ ਆ ਮੈਂ। ਗਈ ਤੇ ਬੜੇ ਗੁੱਸੇ 'ਚ ਸੀ, ਮੈਂ ਤੇ ਆਖਿਆ ਖਰੇ ਇਹਨੇ ਮੋੜਨਾ ਹੀ ਨਹੀਂ। ਚਲੋ ਭਰਾ ਭਰਜਾਈ ਸਿਆਣੇ ਨਿਕਲੇ ਜਿਹੜੇ ਲੈ ਕੇ ਆ ਗਏ ਆ। ਨਾ ਇਹ ਮੁੰਡਾ ਮਾਸਾ ਕੁ ਜਿੰਨਾ ਮੂੰਹ ਹੋ ਗਿਆ ਵਿਚਾਰੇ ਦਾ, ਝੂਲ ਝੂਲ ਕੇ। ਮਾਂ ਮਾਂ ਹੀ ਹੁੰਦੀ ਆ, ਮੇਰੇ ਕੋ ਕਿਹੜੇ ਹੁਣ ਸਾਂਭੇ ਜਾਂਦੇ ਆ। ਮੈਂ ਤਾਂ ਮਸਾਂ ਹੁਣ ਗੋਡਿਆਂ ਤੋਂ ਉੱਠਦੀ ਆ ਮੰਜੇ ਨੂੰ ਫੜ ਕੇ।
ਚੱਲ ਸ਼ੁਕਰ ਆ ਪਰਮਾਤਮਾ, ਆਪਣੇ ਘਰੇ ਆਈ। ਮੇਰੇ ਕੋ ਕਿਹੜਾ ਇਕੱਲੀ ਕੋ ਕਿਤੇ ਇੰਨਾ ਕੰਮ ਹੁੰਦਾ ਵਾ। ਦੋ ਜਾਣੀਆਂ ਸੀ, ਰੋਣ ਝੋਣ ਤੇ ਕਰ ਹੀ ਲੈਂਦੀਆਂ ਸੀਗੀਆਂ। ਕੀ ਆਂਦੇ ਹੁੰਦੇ ਆ ਵੀ ਜਿੱਥੇ ਚਾਰ ਭਾਂਡੇ ਆ ਖੜਕ ਹੀ ਜਾਂਦੇ ਆ। ਬੰਦਾ ਜਿੰਨਾ ਚਿਰ ਘਰੇ ਹੁੰਦਾ ਨਾ, ਓਨਾ ਚਿਰ ਹੀ ਨਹੀਂ ਪਤਾ ਲੱਗਦਾ। ਜਦੋਂ ਘਰੋਂ ਚਲ ਜਾਂਦੇ ਆ ਨਾ, ਫਿਰ ਉਹਦੀ ਕੀਮਤ ਦਾ ਪਤਾ ਲੱਗਦਾ ਵੀ ਕੀ ਕੀਮਤ ਆ। ਚੱਲ ਅਸੀਂ ਵੀ ਕੀ ਆਂਦੇ ਹੁੰਦੇ ਆ ਵੀ ਐਵੇਂ ਨੋਕਾ ਟੋਕੀ ਲਾ ਛੱਡਦੇ ਆ, ਜ਼ਿਆਦਾ ਨਹੀਂ। ਸਾਫ ਸਫਾਈ ਦਾ ਨਹੀਂ ਮਾਣ, ਇਹਨਾਂ ਤੇ ਲਾਗੋਂ ਕਰਦੀ ਸੀ ਨਾ, ਇੰਨਾ ਹੀ ਬੜਾ ਸੁੱਖ ਸੀਗਾ। ਮੇਰੀ ਤੇ ਇਕੱਲੀ ਦੀ ਮਾਤੀ ਵੱਜ ਗਈ। ਹੁਣ ਜੇ ਕਿਤੇ ਮਾੜਾ ਮੋਟਾ ਵਾਧਾ ਘਾਟਾ ਕਰ ਵੀ ਲਊ ਤਾਂ ਕੋਈ ਨਹੀਂ, ਜਰ ਲਿਆ ਕਰਾਂਗੇ, ਪਿਆਰ ਨਾਲ ਸਮਝਾ ਲਿਆ ਕਰਾਂਗੇ। ਇੰਨਾ ਸੋਹਣਾ ਪਰਿਵਾਰ ਵਾ, ਖਰਿਆ ਹੁਣ ਇਹਨੂੰ ਸਮਝ ਆ ਹੀ ਜਾਵੇ। ਚਾਹ ਫੜੋ।
ਚਾਹ ਦੀ ਕੀ ਖੇਚਲ ਕਰਨੀ ਤੁਸੀਂ ਮਾਸਟਰ ਜੀ, ਰਹਿਣ ਦੇ ਤੇ ਚਾਹ।
ਨਹੀਂ, ਚਾਹ ਜੋ ਰਹਿਣ ਦਿੰਦੇ, ਚਾਹ ਪੀਣੀ ਚਾਹੀਦੀ ਆ ਕਿ
ਕੋਈ ਨੀ, ਖੇਚਲ ਕਾਹਦੀ ਆ ਪੁੱਤ?
ਨਹੀਂ, ਮੈਂ ਚਲੋ ਜਾਂਦੇ, ਸਾਡੇ ਕੋਲ ਟਾਈਮ ਥੋੜਾ ਸੀ।
ਹੁਣ ਚਾਹ ਦੀ ਤੇ ਸੁਲਾ ਵਾ, ਜਿੱਥੇ ਜਾਈਏ ਚਾਹ ਦੀ ਸੁਲਾ।
ਮੈਂ ਸੰਦੀਪ ਨੂੰ ਘਲਾਉਣੀ ਮੰਮੀ ਜੀ, ਅੰਦਰ ਪੁੱਛਣ ਡਈ ਹਰਗੁਣ ਬਾਰੇ ਤੇ ਮੈਂ ਕਿਹਾ ਉਹ ਤੇ ਸਕੂਲ ਗਿਆ ਵਾ।
ਘਲਾ ਦੇ ਭੇਜ।
ਉਹਦਾ ਤੇ ਸੰਦੀਪ ਦਾ ਬੜਾ ਮਨ ਉਤਰਿਆ ਵਾ, ਅੰਦਰ ਬੁਸਕਣ ਡਈ ਸੀਗੀ, ਮੁੰਡਾ ਨਹੀਂ ਵੇਖਿਆ ਨਾ ਘਰੇ ਤੇ ਜੀ ਤੇ ਉਹਦਾ ਵੀ ਬੜਾ ਉਤਰਿਆ ਜਿਹਾ ਸੀਗਾ।
ਤੈਨੂੰ ਪਤਾ ਨਾੜਾਂ ਹੁੰਦੀਆਂ ਵਾ ਅੰਦਰਾਂ ਵਾ, ਵੇਖ ਵੀ ਜੀਤ ਕਰਦਾ ਹੀ ਆ ਮਿਲਣ ਨੂੰ।
ਮਾਸੀ ਜੀ, ਅਸੀਂ ਵੀ ਇਸੇ ਕਰਕੇ ਹੀ ਲੈ ਕੇ ਆਏ ਇਹਨੂੰ, ਉੱਥੇ ਵੀ ਯਾਦ ਕਰਦੀ ਹਰਗੁਣ ਨੂੰ, ਮੁੰਡਾ ਕੰਮ ਨਾ ਖਾ ਜੇ ਕਿਤੇ।
ਚੰਗਾ ਹੋਇਆ ਆ ਗਈ ਆ, ਨਾ ਇਹ ਆਪਣੇ ਸਾਂਭੂਗੀ।
ਠੀਕ ਫੜੋ ਤੁਸੀਂ ਕੋਈ ਨਹੀਂ।
ਆਹ ਤੇ ਨਵੀਂ ਦਾ ਵੀ ਮਾਸੀ ਜੀ ਘੱਟ ਹੀ ਜੀ ਲੱਗਾ ਸੀ, ਉਹ ਵੀ ਕਹਿੰਦਾ ਸੀ ਮੈਂ ਆਪਣੇ ਪਿੰਡ ਹੀ ਜਾਣਾ ਵਾ।
ਲਓ ਮਾਸਟਰ ਜੀ, ਚਲੋ।
ਉਹਦਾ ਕਿੱਥੇ ਜੀ ਲੱਗਦਾ ਵਾ, ਉਹ ਨੀ ਕਦੀ ਕਿਤੇ ਇੰਨੇ ਵਾਂਢੇ ਗਿਆ, ਉਹ ਤੇ ਸਾਡੇ ਤੋਂ ਬਗੈਰ ਰਹਿੰਦਾ ਨੀ ਕਿਤੇ।
ਹਾਂਜੀ। ਹਾਂ, ਬੜਾ ਖੁਸ਼ ਸੀ ਸਵੇਰੇ ਕੇ।
ਹਾਂ, ਖੁਸ਼ ਤੇ ਹੋਣਾ।
ਆਈ ਵੀ ਆਖਿਆ ਵੀ ਕੁੜੀ ਨੂੰ ਜੇ ਸਾਡਾ ਹੀ ਹੈ, ਉਹਦੇ ਘਰ ਹੀ ਚੰਗੀ ਹੈ ਕੁੜੀ।
ਚੰਗਾ ਹੋਇਆ ਪੁੱਤ ਤੂੰ ਛੱਡ ਕੇ ਆਪਣੇ ਬੱਚੇ ਆ ਉਹਦੇ, ਪਾ ਆਪਣੇ ਸਿਰ ਤਿਆਰ ਕਰਕੇ ਘਲਾਊਗੀ ਸਕੂਲੇ ਟਾਈਮ ਨਾਲ। ਮੇਰੇ ਕੋ ਕਿਹੜਾ ਹੁਣ ਗੋਡਿਆਂ ਤੋਂ ਉੱਠਿਆ ਜਾਂਦਾ ਵਾ।
ਬਿਲਕੁਲ ਬਿਲਕੁਲ ਸਹੀ ਮਾਸੀ ਜੀ।
ਪੁੱਤ ਜੇ ਤੂੰ ਮੰਮੀ ਨਾਲ ਚੱਲ ਗਿਆ ਸੀ ਤੇ ਆ ਜਾਨਾ ਤੂੰ, ਹੈਂ? ਹਰ ਗੁਣ ਵੇਖਾਂ ਥੋੜੀ ਆਇਆ ਸੀ। ਹੂੰ ਤੇ ਤੂੰ
ਮੰਮੀ ਕਹਿੰਦੀ ਮੇਰੇ ਨਾਲ ਹੀ ਆ ਜਾ।
ਤੇ ਪੁੱਤ ਮੇਰਾ ਤੇ ਕਿਤੇ ਜੀ ਨਾ ਲੱਗੇ ਸੋਹਣੇ ਪੁੱਤ ਵੱਲ। ਸੋਹਣਾ ਮੇਰਾ ਪੁੱਤ ਹੀ, ਮੈਂ ਤਾਂ ਤੇਰੇ ਤੋਂ ਬਗੈਰ ਕਿਤੇ ਜੀ ਨਾ ਲੱਗੇ ਸਾਡਾ। ਹੈਂ, ਤੈਨੂੰ ਨੀ ਪਤਾ ਦਾਦੀ ਬਾਬਾ ਘਰ ਵਾ ਤੇ ਮੈਂ ਚੱਲ ਜਾ। ਹੂੰ
ਮੰਮੀ ਤੇ ਫੋਨ ਵੀ ਨਹੀਂ ਲਾਉਣ ਦਿੰਦੀ, ਕਹਿੰਦੀ ਫੋਨ ਨਹੀਂ ਲਾਉਣਾ।
ਹੂੰ ਕਿਉਂ? ਵਾਹ ਮੰਮੀ ਦੱਸ ਏਦਾਂ ਕਰਦੀ ਹੈ ਤੇਰੇ ਨਾਲ, ਫੋਨ ਵੀ ਨੀ ਲਾਉਣਾ? ਫੋਨ ਤੇ ਲਾ ਹੀ ਲਈਦਾ ਵਾ। ਹੈਂ,
ਤੇ ਮੈਂ ਮੰਮੀ ਨੂੰ ਕਿਹਾ ਮੇਰਾ ਸਿਰ ਵਾਹ ਤੇ ਮੰਮੀ ਗਲਤੀ ਸੁਣਾਉਣ ਲੱਗ ਪਈ ਤਾਈ ਜੀ ਦੀ, ਤੇ ਮੈਂ ਕਹਿ ਵੀ ਮੰਮਾ ਤੁਸੀਂ ਵੀ ਗਲਤ ਸੀ, ਤੇ ਉਹਨਾਂ ਨੇ ਮੈਨੂੰ ਬੜਾ ਝਗੜਿਆ, ਮੇਰੇ ਨਾਲ ਲੜਦੇ ਸੀ ਫਿਰ।
ਲੈ ਦੱਸ, ਚੱਲ ਅੱਛਾ ਕੋਈ ਨਹੀਂ ਪੁੱਤ, ਆਪੇ ਮੰਮਾ ਨੇ ਹੁਣ ਸਿਆਣੀ ਬਣ ਜਾਣਾ, ਕੋਈ ਗੱਲ ਨਹੀਂ ਹੈਂ। ਹਮ, ਮਾਮੀ ਮਾਮੇ ਨੇ ਤੇਰੇ ਨੇ ਨਾ ਬੜਾ ਸਮਝਾ ਕੇ ਲਿਆਂਦਾ ਵਾ। ਚੰਗਾ।
ਠੀਕ।
ਹਮ, ਚਲੋ ਠੀਕ ਆ, ਕੋਈ ਨਹੀਂ।
ਹਾਏ ਹਾਏ, ਗੁੱਸਾ ਤੇ ਬੰਦੇ ਦੀ ਮੱਤ ਹੀ ਮਾਰ ਦਿੰਦਾ। ਮੈਂ ਘਰ ਆਈ ਆ ਨਾ, ਭਾਵੇਂ ਜਿੱਦਾਂ ਮਰਜ਼ੀ ਆ, ਮੈਨੂੰ ਇੱਥੇ ਨਾ ਰਿਲੈਕਸ ਜਿਹਾ ਫੀਲ ਹੋਣ ਡਿਆ ਵਾ। ਉੱਥੇ ਤੇ ਮੈਨੂੰ ਨਾ ਘੁੱਟੂ ਘੁੱਟੂ ਹੀ ਹੁੰਦਾ ਰਹਿੰਦਾ ਸੀ। ਇੱਕ ਮੇਰਾ ਹਰ ਗੁਣ 'ਚ ਧਿਆਨ ਰਹਿਣਾ, ਕੋਈ ਚੰਗਾ ਜਿਹਾ ਨਹੀਂ ਲੱਗਦਾ। ਕਦੋਂ ਮੇਰਾ ਪੁੱਤ ਘਰ ਆਊਗਾ, ਤਿੰਨ ਵੱਜਣਗੇ, ਕਦੋਂ ਬੱਸ ਆਊਗੀ, ਕਦੋਂ ਮੈਂ ਘੁੱਟ ਕੇ ਉਹਨੂੰ ਆਪਣੇ ਗਲ ਨਾਲ ਲਾਊਂਗੀ। ਹਾਲੇ ਤੇ ਟਾਈਮ ਹੀ ਬਾਰਾਂ ਵਜੇ ਆ। ਸੌਵਾਂ ਨਾਲੋਂ ਚੰਗੇ ਆ ਮੇਰੇ ਸਹੁਰੇ, ਨਹੀਂ ਤੇ ਅੱਜ ਕੱਲ੍ਹ ਤੇ ਸੱਸਾਂ ਜੀਣ ਨਹੀਂ ਦਿੰਦੀਆਂ। ਮੈਨੂੰ ਵੀ ਇਸ ਗੱਲ ਦੀ ਕਦਰ ਅੱਜ ਹੀ ਪਈ ਆ। ਜਿੱਦਾਂ ਅਸੀਂ ਆਏ ਸੀ, ਜਿਹੜੇ ਹਾਲਾਤਾਂ 'ਚ ਮੈਂ ਗਈ ਸੀ ਨਾ, ਜੇ ਕਿਤੇ ਉਹੋ ਜਿਹੇ ਹੁੰਦੇ ਤੇ ਮੇਰਾ ਲਾਹ ਫਾਹ ਕਰਕੇ ਮੈਨੂੰ ਘਰੋਂ ਕੱਢ ਦਿੰਦੇ। ਨਾਲੇ ਮੇਰੇ ਭਰਾ ਦੀ ਤੇ ਭਰਜਾਈ ਦੀ ਵੀ ਬੇਇੱਜ਼ਤੀ ਹੋਣੀ ਸੀ ਇਸ ਗੱਲ ਦੇ ਵਿੱਚ। ਉਹਨਾਂ ਇੰਨਾ ਚੰਗਾ ਆਉਂਦਿਆਂ ਨੂੰ ਕਿੱਦਾਂ ਚਾਹ ਪਾਣੀ ਦਾ ਸਮਾਨ ਲਿਆਂਦਾ ਆ, ਚਾਹ ਪਾਣੀ ਵਧੀਆ ਤਰੀਕੇ ਨਾਲ ਪਿਆਲਣ ਡੇ ਆ। ਜੇ ਕਿਤੇ ਉਹੋ ਜਿਹੇ ਹੁੰਦੇ ਤੇ ਇਹਨਾਂ ਨੇ ਮੂੰਹ ਤੱਕ ਨਹੀਂ ਲਾਉਣਾ। ਉੱਦਾਂ ਨਾ ਮੇਰੀ ਵੀ ਮੱਤ ਤੇ ਪੜਦਾ ਹੀ ਪੈ ਗਿਆ ਸੀ। ਇੰਨੀ ਚੰਗੀ ਮੇਰੀ ਜਠਾਣੀ ਮਗਰੋਂ ਮੁੰਡੇ ਨੂੰ ਵੀ ਸਾਂਭਦੀ ਸੂਦੀ ਰਹੀ ਆ, ਤਾਂ ਵੀ ਮੈਂ ਆਪਣੇ ਨਾ ਉਹਦੇ ਤੇ ਸ਼ੱਕ ਹੀ ਕਰਦੀ ਰਹੀ ਵੀ ਮੇਰੇ ਨਾਲ ਮਾੜਾ ਕਰਦੀ ਮਾੜਾ ਕਰਦੀ ਆ। ਹੈ ਤੇ ਵਿਚਾਰੀ ਬੜੀ ਚੰਗੀ ਆ, ਤਾਂ ਹੀ ਤੇ ਆਣ ਕੇ ਮੈਨੂੰ ਆਉਂਦੇ ਗੱਲ ਨਾਲ ਲਾਗ ਲਿਆ ਉਹਨੇ। ਜੇ ਉਹੋ ਜਿਹੀ ਹੁੰਦੀ ਤੇ ਹੁਣ ਨੂੰ ਕਿਤੇ ਮੇਰੇ ਭੈਣ ਭਰਾਵਾਂ ਦੇ ਵਿੱਚ ਆਪ ਨਾ ਪੈਂਦੀ, ਨਾ ਚਾਹ ਪਾਣੀ ਪੁੱਛਦੀ ਵੀ ਆਹ ਹਰਕਤਾਂ ਕਰਕੇ ਗਈ ਆ। ਮੈਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੀ ਜਾਂਦਾ ਵਾ। ਹੁਣ ਭਾਵੇਂ ਜਿੱਦਾਂ ਮਰਜ਼ੀ ਆ, ਮੈਂ ਰਲ ਮਿਲ ਕੇ ਰਹਿਣਾ, ਆਪਣਾ ਘਰ ਤੇ ਆਪਣਾ ਹੀ ਹੁੰਦਾ ਵਾ।
ਭਾਜੀ ਆ ਜਾ, ਆ ਜਾ, ਆ ਜਾ, ਜੋਰਿਆ ਆ ਗਿਆ।